Patiala ਸ਼ਹਿਰ ਨੂੰ ਸਾਫ਼ ਸੁਥਰਾ ਅਤੇ ਟ੍ਰੈਫਿਕ ਫ੍ਰੀ ਬਣਾਉਣ ਦੇ ਲਈ nagar nigam ਵੱਲੋਂ ਰੇਹੜੀ ਫੜੀ ਵਾਲਿਆਂ ਦੇ ਖਿਲਾਫ ਇੱਕ ਵੱਡੀ ਮੁਹਿੰਮ ਚਲਾਈ ਜਾ ਰਹੀ ਸੀ, ਜਿਸ ਦੇ ਤਹਿਤ nagar nigam ਦੇ ਅਧਿਕਾਰੀਆਂ ਵੱਲੋਂ ਕਾਰਵਾਈ ਵੀ ਕੀਤੀ ਜਾ ਰਹੀ ਸੀ। ਪਰ ਕਈ ਰੇਹੜੀ ਫੜੀਆਂ ਵਾਲੇ ਅੱਗੇ ਆਏ ਅਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਮੀਡੀਆ ਸਲਾਹਕਾਰ ਬਲਤੇਜ ਪੰਨੂ ਨਾਲ ਮੀਟਿੰਗ ਕੀਤੀ, ਜਿਸ ਤੋਂ ਬਾਅਦ ਬਲਤੇਜ ਪੰਨੂ ਰੇਹੜੀ ਫੜੀ ਵਾਲਿਆਂ ਦੇ ਹੱਕ ਦੇ ਵਿੱਚ ਪਹੁੰਚੇ। ਅੱਜ ਰੇਹੜੀ ਫੜੀ ਵਾਲਿਆਂ ਵੱਲੋਂ nagar nigam ਦੇ ਵਿੱਚ ਭਾਰੀ ਗਿਣਤੀ 'ਚ ਪਹੁੰਚ ਕੇ ਕਮਿਸ਼ਨਰ nagar nigam patiala ਦੇ ਨਾਲ ਮੀਟਿੰਗ ਕੀਤੀ ਗਈ। ਜਦੋਂ ਇਸ ਬਾਬਤ nagar nigam ਕਮਿਸ਼ਨਰ patiala ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਕੁਝ ਹੀ ਸਮੇਂ ਦੇ ਵਿੱਚ ਇਸ ਦਾ ਹੱਲ ਕੀਤਾ ਜਾਵੇਗਾ। ਇੱਕ ਪਾਸੇ patiala ਸ਼ਹਿਰੀ ਦੇ ਐਮਐਲਏ ਅਜੀਤ ਪਾਲ ਸਿੰਘ ਕੋਹਲੀ ਵੱਲੋਂ ਸ਼ਹਿਰ ਨੂੰ ਸਾਫ਼ ਸੁਥਰਾ ਤੇ ਟ੍ਰੈਫਿਕ ਫ੍ਰੀ ਬਣਾਉਣ ਦੇ ਲਈ ਇਹ ਮੁਹਿੰਮ ਚਲਾਈ ਗਈ ਸੀ, ਪਰ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੀਡੀਆ ਸਲਾਹਕਾਰ ਬਲਤੇਜ ਪੰਨੂ ਵੱਲੋਂ ਰੇਹੜੀ ਫੜੀ ਵਾਲਿਆਂ ਦੇ ਹੱਕ ਦੇ ਵਿੱਚ ਖੜਨਾ ਕਿੰਨਾ ਕੁ ਜਾਇਜ਼ ਹੈ? ਇੱਥੇ ਸਾਫ਼ ਤੌਰ ਉੱਤੇ ਹੀ ਕਲੀਅਰ ਹੋ ਜਾਂਦਾ ਹੈ ਕਿ ਇੱਕ ਪਾਸੇ ਆਮ ਆਦਮੀ ਪਾਰਟੀ ਦਾ ਐਮਐਲਏ ਤੇ ਦੂਜੇ ਪਾਸੇ ਮੁੱਖ ਮੰਤਰੀ ਦਾ ਮੀਡੀਆ ਸਲਾਹਕਾਰ। ਹੁਣ ਪ੍ਰਸ਼ਾਸਨ ਕਿਸ ਦੀ ਸੁਣਵਾਈ ਕਰੇਗਾ?
ਸਰ, ਅੱਜ ਜਿਹੜਾ ਇਹ ਇਕੱਠ ਹੋ ਕੇ ਤੁਹਾਡੇ ਦਫ਼ਤਰ ਦੇ ਵਿੱਚ ਆਇਆ ਹੈ, ਰੇਹੜੀਆਂ ਦਾ ਰੌਲਾ ਇਹ ਲੰਬੇ ਸਮੇਂ ਤੋਂ ਚੱਲ ਰਿਹਾ। ਇਹ ਕੀ ਹੁਣ ਮਤਲਬ ਤੁਹਾਡਾ ਕੀ ਇੱਥੇ ਫੈਸਲਾ ਕੀ ਹੈ?
ਪਹਿਲੇ ਤਾਂ ਮੈਂ ਤੁਹਾਨੂੰ ਇਸ਼ੂ ਦੱਸ ਦੂੰ ਕੀ ਸੀਗਾ। ਦੇਖੋ ਜੀ, ਜਿਹੜਾ ਅੱਜ ਇਕੱਠ ਹੋ ਕੇ ਆਇਆ ਹੈ, ਬੇਸਿਕਲੀ ਕੀ ਸੀਗੀ ਕਿ ਅਸੀਂ ਹਾਊਸ ਨੇ ਇੱਕ ਮਤਾ ਪਾ ਕੇ ਨੋਟੀਫਿਕੇਸ਼ਨ ਕੀਤੀ ਸੀਗੀ, ਜਿਹੜੀ ਮਿਊਨਿਸਪਲ ਕਾਰਪੋਰੇਸ਼ਨ patiala ਦੇ ਵਿੱਚ ਨੋ ਵੈਂਡਿੰਗ ਜ਼ੋਨ ਹੈ, ਜਿੱਧਰ ਰੇਹੜੀਆਂ ਨਹੀਂ ਖੜ ਸਕਦੀ, ਔਰ ਵੈਂਡਿੰਗ ਜ਼ੋਨ ਹੈ ਜਿੱਧਰ ਰੇਹੜੀਆਂ ਖੜ ਸਕਦੀ ਹੈ। ਤੋ ਜਿੰਨੇ ਵੀ ਇਹ ਇਕੱਠ ਹੋ ਕੇ ਆਏ ਸੀਗੇ, ਇਹਦੇ ਵਿੱਚ ਮੈਕਸਿਮਮ ਲੋਕ, ਮੈਂ ਨਹੀਂ ਕਹੂੰਗਾ ਸਾਰੇ, ਮੈਕਸਿਮਮ ਲੋਕ ਨੋ ਵੈਂਡਿੰਗ ਜ਼ੋਨ ਮੇ ਖੜੇ ਸੀਗੇ। ਉਧਰ ਅਸੀਂ ਕਾਫੀ ਲੰਬੇ ਸਮੇਂ ਤੋਂ ਬੋਰਡਸ ਵੀ ਲਗਾਏ ਹੋਏ ਕਿ ਨੋ ਵੈਂਡਿੰਗ ਜ਼ੋਨ ਹੈ, ਇਧਰ ਰੇਹੜੀਆਂ ਨਾ ਖੜੇ। ਤੋ ਇਹਨਾਂ ਨੂੰ ਕਾਫੀ ਲੰਬੇ ਸਮੇਂ ਤੋਂ ਅਸੀਂ ਇਹਦੀ ਆਪਣਾ ਅਨਾਉਂਸਮੈਂਟ ਵੀ ਕਰਾ ਰਹੇ ਸੀਗੇ, ਕਿਉਂਕਿ ਪ੍ਰੋਬਲਮ ਕੀ ਸੀਗੀ, ਡੇਲੀ ਮੈਨੂੰ ਡੇਲੀ ਲੋਕ ਆਉਂਦੇ ਹੈ, ਡੇਲੀ ਐਸੋਸੀਏਸ਼ਨ ਆਉਂਦੀ ਹੈ, ਡੇਲੀ ਕਾਲੋਨੀ ਐਸੋਸੀਏਸ਼ਨ ਆਉਂਦੀ ਹੈ, ਰੈਜ਼ੀਡੈਂਸ਼ੀਅਲ ਐਸੋਸੀਏਸ਼ਨ, ਉਹ ਕਹਿੰਦੇ ਹੈ ਕਿ ਬਈ ਤੁਸੀਂ ਇਹ ਰੇਹੜੀਆਂ ਇੱਥੇ ਖੜਾ ਹਟਾਓ, ਇਹ ਨੋ ਵੈਂਡਿੰਗ ਜ਼ੋਨ ਹੈ, ਸਰਕਾਰ ਦੀ ਨੋਟੀਫਿਕੇਸ਼ਨ ਹੈ, ਇਹ ਨੋ ਵੈਂਡਿੰਗ ਜ਼ੋਨ ਹੈ, ਫਿਰ ਵੀ ਰੇਹੜੀਆਂ ਇੱਧਰ ਖੜ ਰਹੀ ਹੈ। ਕਿਉਂਕਿ ਉਹਨਾਂ ਨੂੰ ਪ੍ਰੋਬਲਮ ਆਉਂਦੀ ਸੀਗੀ, ਕਿਉਂਕਿ ਲੋਕ ਰੇਹੜੀਆਂ ਦੇ ਨਾਲ ਆ ਕੇ ਗੱਡੀ ਤੇ ਬੈਠ ਕੇ ਖੜਦੇ ਹੈ, ਦਾਰੂ ਪੀ ਕੇ ਕਈ ਲੋਕ ਆਉਂਦੇ ਹੈ, ਕਈ ਲੋਕ ਸ਼ਰਾਰਤੀ ਅਨਸਰ ਇਸ ਤਰ੍ਹਾਂ ਕੇ ਆਉਂਦੇ ਹੈ ਕਿ ਸਾਡੀ ਬੱਚੇ ਸਾਡਾ ਲੰਘਣਾ ਨਿਕਲਣਾ ਦੁਰਭਰ ਹੋ ਰਿਹਾ ਹੈ। ਤਾਂ ਲੋਕਾਂ ਨੂੰ ਪ੍ਰੋਬਲਮ ਆ ਰਹੀ ਹੈ, ਸਾਨੂੰ ਪ੍ਰੋਬਲਮ ਆ ਰਹੀ ਹੈ। ਕਈ ਵਾਰੀ ਇੰਨੇ ਸਾਰੇ ਇੱਕ ਪਾਰਟਿਕੂਲਰ ਏਰੀਆ, ਜਿੱਦਾਂ ਭੁਪਿੰਦਰ ਰੋਡ ਹੈ, ਵਹਾਂ ਡੇਲੀ ਕਮ ਸੇ ਕਮ ਹੈ ਨਾ ਹਜ਼ਾਰੋਂ ਵਾਹਨ ਦੀ ਆਵਾਜਾਈ ਹੈ, ਲੋਕਾਂ ਨੂੰ ਪ੍ਰੋਬਲਮ ਹੁੰਦੀ ਹੈ, ਉਹਦਾ ਟ੍ਰੈਫਿਕ ਜਾਮ ਹੁੰਦਾ ਹੈ। ਤੋ ਰੈਗੂਲਰ ਲੋਕ ਸਾਡੇ ਕੋਲ ਆ ਰਹੇ ਸੀਗੇ ਕਿ ਭਈ ਇਹਨੂੰ ਹਟਾਓ ਔਰ ਇਹ ਤੁਹਾਡਾ ਆਲਰੇਡੀ ਮਤਾ ਪਾਸ ਹੋ ਰੱਖਾ ਹੈ ਨੋ ਵੈਂਡਿੰਗ ਜ਼ੋਨ ਦਾ। ਤੋ ਉਸ 'ਤੇ ਹੀ ਅਸੀਂ ਕਾਰਵਾਈ ਕੀਤੀ ਸੀਗੀ, ਉਹ ਰੇਹੜੀਆਂ ਨੂੰ ਅਸੀਂ ਸ਼ਿਫਟ ਕੀਤਾ ਸੀਗਾ। ਉਹਨਾਂ ਨੂੰ ਅਸੀਂ ਕਿਹਾ ਸੀਗਾ ਕਿ ਜਿਹੜੀ ਆਲਟਰਨੇਟ ਸਾਈਟ ਤੁਸੀਂ ਦੇ ਰਹੇ ਹੋ ਉਹਦੇ ਨਾਲ ਹੀ ਹੈ 100 ਮੀਟਰ, ਜਿੱਦਾਂ ਭੁਪਿੰਦਰ ਰੋਡ ਚੌਕ ਤੋਂ ਅਸੀਂ ਕਹਿ ਰਹੇ ਨਾਭਾ ਰੋਡ 'ਤੇ 10 ਮੀਟਰ 20 ਮੀਟਰ ਦੂਰੀ ਉਹ ਜਿਹੜਾ ਏਰੀਆ ਹੈ ਉਧਰ ਤੁਸੀਂ ਲਾ ਲਓ, ਉਦੋਂ ਇੰਟਰਲੋਕਿੰਗ ਟਾਈਲ ਲਾ ਕੇ ਪ੍ਰੋਪਰ ਆਪਣੇ ਲਾਈਟਾਂ ਲਾ ਕੇ ਅਸੀਂ ਉਹਦਾ ਅਰੇਂਜਮੈਂਟ ਕਰਾਂਗੇ। ਉਹ ਇਹ ਲੋਕਾਂ ਦਾ ਸੀਗਾ ਕਿ ਅਸੀਂ ਉਧਰ ਨਹੀਂ ਜਾਣਾ, ਇਹ ਪ੍ਰੋਬਲਮ ਸੀਗੀ। ਇਸ ਕਰਕੇ ਅੱਜ ਇਹ ਇਕੱਠ ਹੋ ਕੇ ਮੇਰੇ ਕੋਲ ਆਏ ਸੀਗਾ।
ਸਰ, ਇੱਕ ਪੰਜਾਬ ਸਰਕਾਰ ਨੇ ਪ੍ਰੋਜੈਕਟ ਬਣਾਇਆ ਜਿਹਦੇ ਆਪਣੇ ਪੰਜਾਬ ਦੇ ਵਿੱਚ ਪੰਜ ਥਾਵਾਂ ਦੇ ਉੱਤੇ ਉਹ ਇਸ਼ੂ ਕੀਤਾ ਜਾਏਗਾ। ਉਹ ਪ੍ਰੋਜੈਕਟ ਬਾਰੇ ਥੋੜਾ ਦੱਸੋ ਜੀ।
ਇਹ ਗਵਰਨਮੈਂਟ ਆਫ ਇੰਡੀਆ the street food street the project ਹੈ। ਇਹਦੇ ਵਿੱਚ ਗਵਰਨਮੈਂਟ ਆਫ ਇੰਡੀਆ ਸਾਨੂੰ 1 ਕਰੋੜ ਰੁਪਏ ਦੇ ਰਹੀ ਹੈ। ਇਹਦੇ ਲਈ ਅਸੀਂ 2.69 ਕਰੋੜ ਦਾ ਐਸਟੀਮੇਟ ਬਣਾਇਆ ਹੈ। ਉਹਦੇ ਲਈ ਜਿੱਦਾਂ ਤੁਸੀਂ ਅਗਰ ਕੋਈ ਇੰਦੌਰ ਗਿਆ ਹੈ ਤਾਂ ਇੰਦੌਰ ਮੇਂ 56 ਦੁਕਾਨ ਹੈ, ਉਸ ਤਰਜ਼ ਪੇ ਆਪਨ ਪਟਿਆਲੇ ਦੇ ਵਿੱਚ ਫੂਡ ਸਟਰੀਟ ਬਣਾ ਰਹੇ ਹਾਂ। ਇਹ ਲੋਕੇਸ਼ਨ ਵੀ ਅਸੀਂ ਆਈਡੈਂਟੀਫਾਈ ਕਰ ਲਈ ਹੈ, ਇਹਦਾ ਮਤਾ ਵੀ ਸਾਡਾ ਪੜ ਗਿਆ ਹੈ, ਇਹਦਾ ਗਵਰਨਮੈਂਟ ਦੇ ਵੱਲੋਂ ਅਪਰੂਵਲ ਵੀ ਆ ਗਈ ਹੈ। ਤੋ ਆਪਣਾ ਇੱਕ ਸੈਕਿੰਡ ਕੱਟੋ, ਮੇਰਾ ਫੋਨ ਜ਼ਰੂਰੀ ਹੈ। ਜਿਹੜਾ ਸਟਰੀਟ ਫੂਡ ਵੈਂਡਿੰਗ ਦਾ ਸਾਡਾ ਪ੍ਰੋਜੈਕਟ 2.69 ਕਰੋੜ ਦਾ ਇਹਦਾ ਐਸਟੀਮੇਟ ਬਣ ਗਿਆ, 1 ਕਰੋੜ ਗਵਰਨਮੈਂਟ ਤੋਂ ਆਣੇ। ਜਦੋਂ ਹੀ ਸਾਡੇ ਕੋਲ ਪੈਸੇ ਆਉਂਦੇ ਹੈ, ਅਸੀਂ ਇਹਦਾ ਟੈਂਡਰ ਲਾ ਦੇਂਗੇ। ਚੰਡੀਗੜ੍ਹ ਚੀਫ ਇੰਜੀਨੀਅਰ ਅਸੀਂ ਵੈਟਿੰਗ ਲਈ ਭੇਜਾਂਗੇ। ਇਹ ਬਹੁਤ ਵਧੀਆ ਪ੍ਰੋਜੈਕਟ ਹੈ। ਤੁਸੀਂ ਦੇਖੋਗੇ, ਲੋਕਾਂ ਨੂੰ ਨਾਮ ਸੁਣ ਕੇ ਲੱਗਦਾ ਫੂਡ ਵੈਂਡਿੰਗ ਜਾਂ ਸਟਰੀਟ ਫੂਡ, ਲੇਕਿਨ ਜਦੋਂ ਤੁਸੀਂ ਮੌਕੇ 'ਤੇ, ਮੈਂ ਤੁਹਾਨੂੰ ਹੈ ਨਾ ਉਹਦਾ ਡਾਇਗਰਾਮ ਸ਼ੇਅਰ ਕਰੂੰਗਾ, ਤੁਹਾਨੂੰ ਲੱਗੇਗਾ ਕਿੰਨਾ ਵਧੀਆ ਪ੍ਰੋਜੈਕਟ ਹੈ। ਟਾਇਲਟਸ ਬਣਾਉਣੀ ਹੈ, ਪਾਰਕਿੰਗ ਹੈ ਲੋਕਾਂ ਦੇ ਲਈ ਬੈਠਣ ਦੇ ਲਈ, ਜਿੱਦਾਂ ਅਸੀਂ ਵਿਦੇਸ਼ ਵਿੱਚ ਜਾ ਕੇ ਬਾਹਰ ਬੈਠ ਕੇ ਖਾਤੇ ਨਾ, ਉੱਦਾਂ ਦਾ ਅਸੀਂ ਸਾਡਾ ਬਹੁਤ ਵਧੀਆ ਪ੍ਰੋਜੈਕਟ ਹੈ।
ਇਹ ਪੰਜਾਬ ਸਰਕਾਰ ਦਾ ਹੀ ਕੇਂਦਰ ਸਰਕਾਰ ਦਾ ਜੀ?
ਸਰ, ਇਹ ਅੱਜ ਮੀਟਿੰਗ ਅੱਜ ਆਏ ਸੀ ਜੀ ਮਿਲਣ ਦੇ ਵਾਸਤੇ, ਤੁਸੀਂ ਕੋਈ ਇਹਨਾਂ ਨੂੰ ਆਸ਼ਵਾਸਨ ਦਿੱਤਾ ਜਾਂ ਕੋਈ ਇਹਨਾਂ ਦੀ ਜਿਹੜੀ ਪ੍ਰੋਬਲਮ ਉਸ ਨੂੰ ਕਿਵੇਂ ਸੌਰਟ ਆਊਟ ਕੀਤਾ ਜਾ ਸਕਦਾ?
ਇਹਦਾ ਦੇਖੋ ਸੋਲੂਸ਼ਨ ਇਹ ਬਣਦਾ ਹੈ, ਇਹ 2020 ਦੀ ਨੋਟੀਫਿਕੇਸ਼ਨ ਸੀਗੀ, ਲੇਕਿਨ ਉਸ ਤੋਂ ਬਾਅਦ ਕੁਝ ਨਏ ਏਰੀਆ ਇਸ ਤਰ੍ਹਾਂ ਕੇ ਡਿਵੈਲਪ ਹੋਏ ਹੈ ਜਿੱਧਰ street vending over the time gradually ਬਣੀ ਹੈ। ਤੋ ਸਾਡੀ ਪ੍ਰਪੋਜ਼ਲ ਸੀਗੀ ਕਿ ਇਹਦਾ ਰੀਸਰਵੇ ਕਰਾਓ ਔਰ ਰੀਸਰਵੇ ਕਰਾ ਕੇ ਕੁਝ ਜਿਹੜੇ ਏਰੀਆ ਸੀਗੇ ਜਿੱਧਰ ਅਬ ਵਾਇਬਿਲਿਟੀ ਬਣ ਗਈ ਹੈ ਸਟਰੀਟ ਵੈਂਡਿੰਗ ਦੀ, ਤੋ ਉਹ ਅਸੀਂ ਨੋਟੀਫਿਕੇਸ਼ਨ ਪਲੱਸ ਜਿਹੜਾ ਅਸੀਂ ਮਤਾ ਪਾ ਕੇ ਨੋਟ ਬਣਾ ਕੇ ਸਰਕਾਰ ਨੂੰ ਭੇਜेंगे ਕਿ ਸਰਕਾਰ ਉਹਦੇ ਵਿੱਚ ਵਿਚਾਰ ਕਰੇ ਔਰ ਜੇਕਰ ਉਹਨਾਂ ਨੂੰ ਠੀਕ ਲੱਗਦਾ ਹੈ ਤਾਂ ਇਹਦੇ ਵਿੱਚ ਸਾਨੂੰ ਪ੍ਰਵਾਨਗੀ ਦੇ।
ਸਰ, ਕੋਈ ਵੀ ਅਗਰ ਇਸ ਤਰੀਕੇ ਦੀ ਰੇਹੜੀ ਲਾਉਂਦਾ ਤੇ ਕੋਈ ਨੋਰਮਸ ਹੁੰਦੇ ਨੇ ਕਿ ਕੋਈ ਵੀ ਕਿੱਦਾਂ ਵੀ ਲਾ ਸਕਦਾ ਰੇਹੜੀ ਬਾਹਰ, ਕਿੱਦਾਂ ਹੀ ਲਾ ਕੇ ਬੈਠ ਜਾਊਗਾ? ਇਹਨਾਂ ਦੇ ਕੋਈ ਨੋਰਮਸ ਨੇ ਜਾਂ ਕੋਈ ਲਾਇਸੈਂਸ ਹੈ, ਉਸ ਦੇ ਵਿੱਚ ਕੀ ਨੋਰਮਸ ਹੁੰਦੇ ਨੇ?
ਦੇਖੋ ਜੀ, ਇਹਦਾ ਹੈ ਨਾ ਬਕਾਇਦਾ ਸਟਰੀਟ ਵੈਂਡਿੰਗ ਐਕਟ ਬਣਾ ਹੁਆ ਹੈ। ਉਹਦੇ ਵਿੱਚ ਇਹਨਾਂ ਨੂੰ ਬੜਾ ਸਪੈਸੀਫਾਈ ਕੀਤਾ ਹੈ ਕਿ ਪਹਿਲੀ ਬਾਤ ਟੂ ਬਿਗਿਨ ਵਿਦ तो किस किस एरिया में लगानी है। उसके बाद उसमें ਇਹਨਾਂ ਨੂੰ ਨੋਰਮਸ में ਦਿੱਤਾ ਹੈ ਕਿ ਕਿਤਨਾ ਏਰੀਆ ਕਵਰ ਕਰਨਾ ਹੈ ਔਰ ਕੀ ਹਾਈਜੀਨ ਮੇਨਟੇਨ ਕਰਨੀ ਹੈ। ਉਹ ਸਾਰੇ ਨੋਰਮਸ ਇਹਨਾਂ ਨੂੰ ਰਹਿੰਦੇ ਹੈ, ਲੇਕਿਨ ਬਾਰ-ਬਾਰ ਸਾਡੀ ਕੋਸ਼ਿਸ਼ ਕਰਨ ਤੋਂ ਬਾਵਜੂਦ ਵੀ ਇਹਨਾਂ ਦੀ ਵਾਇਲੇਸ਼ਨ ਇਹ ਆਪਣੇ ਸਟਰੀਟ ਵੈਂਡਰਸ ਕੀ ਤਰਫ ਸੇ ਹੁੰਦੀ ਹੈ। ਲੇਕਿਨ ਚਲੋ ਉਹਨੂੰ ਵੀ ਅਸੀਂ ਇੱਕ ਵਾਰ ਨਜ਼ਰਅੰਦਾਜ਼ ਕਰ ਦਿੱਤੇ। ਅਸੀਂ ਇਹਨਾਂ ਨੂੰ ਇਹ ਕਹਿੰਦੇ ਕਿ ਤੁਸੀਂ ਜਿਹੜਾ ਨੋ ਵੈਂਡਿੰਗ ਜ਼ੋਨ ਹੈ ਉਧਰ ਨਾ ਲਾਓ, ਕਿਉਂਕਿ ਉਧਰ ਲੋਕਾਂ ਨੂੰ, ਕਿਉਂਕਿ ਇਹ ਅੱਜ ਦੀ ਤਾਂ ਹੈ ਨਹੀਂ, ਉਸ ਟਾਈਮ ਹਾਊਸ ਸਾਰੇ ਲੋਕਾਂ ਦੀ ਸਹਿਜ ਬੁੱਝ ਸੀਗੀ, ਸਾਰੇ ਲੋਕਾਂ ਦੀ ਸਮਝਦਾਰੀ ਸੀਗੀ ਕਿ ਇੱਧਰ ਨਹੀਂ ਲੱਗਣੀ ਚਾਹੀਏ। ਉਹਦੇ ਕਾਰਨ ਸੀਗੇ ਕਿਉਂਕਿ ਉਹਦਾ ਟ੍ਰੈਫਿਕ ਫਲੋ ਬਹੁਤ ਸੀਗਾ, ਉਹਦਾ ਰਿਹਾਇਸ਼ ਏਰੀਆ ਸੀਗਾ ਔਰ ਵੀ ਬਹੁਤ ਸਾਰੇ ਕਾਰਨ ਸੀਗੇ। ਹਸਪੀਟਲ ਨੇੜੇ ਸੀਗਾ, ਜਿੱਦਾਂ ਕੋਲੰਬੀਆ ਏਸ਼ੀਆ ਦੇ ਬੈਕ ਸਾਈਡ ਹੈ, ਉਧਰ ਕਈ ਵਾਰ ਐਂਬੂਲੈਂਸ ਆਣੀ ਹੁੰਦੀ ਹੈ, ਪੇਸ਼ੈਂਟ ਆਣੇ ਹੁੰਦੇ, ਐਮਰਜੈਂਸੀ ਵਹੀਕਲ ਆਣੇ ਹੁੰਦੇ ਹੈ। ਕਈ ਵਾਰੀ ਰੇੜੀਆਂ ਕਰਕੇ ਉਹ ਗੱਡੀਆਂ ਫਸ ਜਾਂਦੀ ਹੈ, ਗੱਡੀਆਂ ਟਾਈਮਲੀ ਪਹੁੰਚ ਨਹੀਂ ਪਾਉਂਦੀ।
ਤੋ ਇਸ ਕਰਕੇ ਅਸੀਂ ਲੋਕਾਂ ਨੂੰ ਰਿਕੁਐਸਟ ਕਰਦੇ ਕਿ ਇਹ ਸਾਰੇ ਫੈਕਟਰਸ ਨੂੰ ਕੰਸੀਡਰ ਕਰਦੇ ਹੋਏ ਜਿਹੜੇ ਥਾਂ ਅਸੀਂ ਤੁਹਾਨੂੰ ਦਿੱਤੇ, ਤੁਸੀਂ ਉਧਰ ਲਾ ਲਓ।
ਸਰ, ਇਹਨਾਂ ਕੋਲ ਕਾਰਡ ਨਹੀਂ, ਬੰਦਿਆਂ ਕੋਲ ਕਾਰਡ ਹੈ, ਇਹਨਾਂ ਨੇ ਫੀਸ ਭਰੀ ਹੋਈ ਹੈ। ਉਹ ਫੀਸ ਜਦੋਂ ਦਿੱਤੀ ਸੀ ਜਾਂ ਕਾਰਡ ਦਿੱਤੇ ਸੀ, ਉਦੋਂ ਚੈੱਕ ਨਹੀਂ ਕੀਤਾ ਗਿਆ ਵੀ ਕਿੱਥੇ ਲਗਾ ਰਹੇ, ਕਿੱਥੇ ਨਹੀਂ? ਕਿਉਂਕਿ ਅੱਜ ਅਗਲੇ ਦਾ ਕੰਮ ਚੱਲ ਜਾਂਦਾ, ਫਿਰ ਉਹਨੂੰ ਪੱਟਣਾ ਔਖਾ ਹੋ ਜਾਂਦਾ।
ਦੇਖੋ, ਜਿਹੜੇ ਕਾਰਡ ਦਿੱਤੇ ਜਾਂਦੇ ਆ, ਉਹ ਉਹਨਾਂ ਨੂੰ ਐਜ਼ ਅ ਆਈਡੈਂਟੀਟੀ ਦਿੰਦੇ ਜਾਂਦੇ ਆ। ਉਹਦਾ ਪਰਪਸ ਇਹ ਨਹੀਂ ਹੈ ਕਿ ਤੁਹਾਨੂੰ ਇਹ ਲੋਕੇਸ਼ਨ ਡਿਮਾਰਕੇਟ ਕਰਦੀ ਕਿ ਤੁਸੀਂ ਇੱਧਰ ਹੀ ਲਾਓਗੇ। ਉਹ ਕਾਰਡ ਹੈ ਨਾ, ਮੂਵਿੰਗ ਦੇ ਪਰਪਸ ਦੇ ਲਈ ਹੁੰਦੇ ਆ ਔਰ ਜੇਕਰ ਉਹਨਾਂ ਨੂੰ ਫਿਕਸ ਸਟੇਬਲ ਰੇਹੜੀ ਲਾਣੀ ਹੈ ਤਾਂ ਜਿਹੜੀ ਅਸੀਂ ਵੈਂਡਿੰਗ ਜ਼ੋਨ ਆਈਡੈਂਟੀਫਾਈ ਕੀਤੀ ਹੈ, ਉਹ ਰੇਹੜੀ ਉੱਧਰ ਲਾਣੀ ਹੁੰਦੀ ਹੈ। ਕਾਰਡ ਦਾ ਮਤਲਬ ਨਹੀਂ ਹੈ ਕਿ ਬਈ ਕਾਰਡ ਮਿਲ ਗਿਆ, ਤੁਸੀਂ ਅੱਜ ਇੱਧਰ ਖੜ ਜਾਣਾ ਹੈ ਔਰ ਬਸ ਇਹ ਤੁਹਾਡੀ, ਉਹ ਕਾਰਡ ਦਾ ਪਰਪਸ ਬਿਲਕੁਲ ਨਹੀਂ ਹੈ। ਉਹ ਐਜ਼ ਅ ਆਈਡੈਂਟੀਟੀ ਹੈ ਸਟਰੀਟ ਵੈਂਡਰ ਕੀ, ਜਿਸ ਤੋਂ ਕਈ ਵਾਰੀ ਲੋਕ ਸਾਨੂੰ ਸ਼ਿਕਾਇਤ ਕਰਤੇ ਹੈ ਕਿ ਮੈਨੂੰ ਜਿਹੜੇ ਵੀ ਕੋਈ ਪੈਸੇ ਮੰਗਦਾ ਹੈ, ਕੁਝ ਮੰਗਦਾ ਹੈ, ਤਾਂ ਕਾਰਡ ਉਹਦੀ ਆਈਡੈਂਟੀਟੀ ਹੈ ਕਿ ਕੋਈ ਉਹਨੂੰ ਖੱਜਲ ਖੁਆਰ ਨਾ ਕਰੇਗਾ, ਕੋਈ ਕਾਰਪੋਰੇਸ਼ਨ ਦਾ ਬੰਦਾ ਆ ਕੇ ਪਰੇਸ਼ਾਨ ਨਾ ਕਰੇ, ਕੋਈ ਹੋਰ ਬੰਦਾ ਆ ਕੇ ਪਰੇਸ਼ਾਨ, ਪੁਲਿਸ ਦੇ ਮੁਲਾਜ਼ਮ ਆ ਕੇ ਪਰੇਸ਼ਾਨ ਨਹੀਂ ਕਰੇ, ਇੱਧਰ ਖੜਾ ਹੈ, ਉੱਧਰ ਖੜਾ ਹੈ। ਜਦੋਂ ਉਹਦੇ ਕੋਲ ਕਾਰਡ ਹੈ, ਉਹਦੀ ਆਈਡੈਂਟੀਟੀ ਹੈ, ਉਹ ਸਟਰੀਟ ਵੈਂਡਰ ਹੈ।
ਪਿਛਲੀ ਮੀਟਿੰਗ ਤੁਹਾਡੀ ਐਮਐਲਏ ਸਾਹਿਬ ਨੇ ਬੜੀ ਸਖਤੀ ਦੇ ਨਾਲ ਤੁਹਾਡੇ ਵਿਭਾਗ ਨੂੰ ਵੀ ਕਾਫੀ ਕਿਹਾ ਸੀ ਵੀ ਇਹਨੂੰ ਖਤਮ ਕੀਤਾ ਜਾਵੇ। ਅੱਜ ਉਹੀ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਤੁਹਾਡੇ ਤੇ ਪ੍ਰੈਸ਼ਰ ਪਾ ਰਹੇ ਕਿ ਦੁਬਾਰਾ ਰਿਨਿਊ ਕਰ ਦਿੱਤੀ ਜਾਣ।
ਦੇਖੋ, ਇਹਦੇ ਵਿੱਚ ਇਹ ਹੈ, ਜਿੱਦਾਂ ਮੈਂਨੇ ਮੀਟਿੰਗ ਮੇਂ ਵੀ ਕਿਹਾ ਸੀਗਾ ਕਿ ਚਲੋ ਮੈਂ ਇਹਨਾਂ ਦਾ ਵੀ ਮੈਨੂੰ ਭਲਾ ਦੇਖਣਾ ਹੈ, ਜਿਹੜੇ 500 ਲੋਕ ਹੈ, 1000 ਲੋਕ ਹੈ, ਇਹਨਾਂ ਦਾ ਵੀ ਪਰਿਵਾਰ ਹੈ, ਇਹਨਾਂ ਦਾ ਵੀ ਰੇਹੜੀ ਹੈ, ਲੇਕਿਨ ਨਾਲ ਨਾਲ ਮੈਨੂੰ ਜਿਹੜੇ ਸ਼ਹਿਰ ਦੇ 5 ਲੱਖ ਲੋਕ ਹੈ, ਉਹਨਾਂ ਦਾ ਵੀ ਦੇਖਣਾ ਹੈ, ਉਹਨਾਂ ਦੇ ਬਾਰੇ ਮੈਂ ਵੀ ਸੋਚਣਾ ਹੈ। ਉਹ ਵੀ ਮੈਨੂੰ ਆ ਕੇ ਕਹਿੰਦੇ ਕਿ ਵੀ ਸਾਨੂੰ ਇੰਨੀ ਪ੍ਰੋਬਲਮ ਆ ਰਹੀ ਹੈ, ਇਹ ਟ੍ਰੈਫਿਕ ਦੀ ਪ੍ਰੋਬਲਮ, ਬਹੁਤ ਸਾਰੀ ਪ੍ਰੋਬਲਮ ਆ ਰਹੀ। ਜਿੱਦਾਂ ਮੈਂਨੇ ਕਿਹਾ ਕਿ ਉਹਨਾਂ ਦੇ ਅਨਸੇਫ ਉਹਨਾਂ ਨੂੰ ਲੱਗਦਾ ਜਦੋਂ ਜਾਂਦੇ ਹੈ, ਤਾਂ ਮੈਨੂੰ ਇੱਕ ਬੈਲੈਂਸ ਕਰਕੇ ਚੱਲਣਾ ਹੈ, ਸ਼ਹਿਰ ਦੇ 5 ਲੱਖ ਲੋਕਾਂ ਦਾ ਵੀ ਬੈਲੈਂਸ ਕਰਨਾ ਹੈ ਔਰ ਜਿਹੜੇ 5000 ਲੋਕ ਹੈ, 10,000 ਲੋਕ ਹੈ, ਇਹਨਾਂ ਦਾ ਵੀ ਮੈਨੂੰ ਬੈਲੈਂਸ ਕਰਨਾ ਹੈ। ਇਹ ਕੋਈ ਪੋਲੀਟੀਕਲ ਕਿਸੇ ਦੇ ਕਹਿਣ ਤੇ ਨਹੀਂ ਹੈ, ਇਹ ਜਿੱਦਾਂ ਲੋਕਾਂ ਦੇ ਭਲੇ ਦੇ ਲਈ ਅਸੀਂ ਕਰ ਰਹੇ ਹਾਂ।